ਗੁੱਡ ਆਫਟਰਨੂੰ एवरीवन ਮੈਂ ਡਾਕਟਰ ਪਰਮਿੰਦਰ ਸੂਦ ਐਸਜੀਆਰ ਹਸਪੀਟਲ ਕੋਟ ਸੂਹੀ ਤੋਂ ਅੱਜ ਆਜ਼ਾਦੀ ਦਿਵਸ ਜੋ ਕਿ ਬੜੇ ਹੀ ਧੂਮਤਾਂ ਦੇ ਨਾਲ ਔਰ ਚਾਵਾ ਦੇ ਨਾਲ ਮਨਾਇਆ ਜਾ ਰਿਹਾ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਸਾਨੂੰ 1947 15 ਅਗਸਤ ਤੋਂ ਲੈ ਕੇ ਹੁਣ ਤੱਕ ਜੋ ਅਸੀਂ ਆਜ਼ਾਦੀ ਦਾ ਨਿਗ ਮਾਨ ਰਹੇ ਆ ਇਹ ਸਾਰਾ ਸਹੀਦਾਂ ਦੀ ਬਦੌਲਤ ਸਾਨੂੰ ਸਾਰਿਆਂ ਨੂੰ ਹੀ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਤੇ ਨਾਲ ਦੀ ਨਾਲ ਮੈਂ ਪਰਮਾਤਮਾ પાસે ਮੰਗਦਾ ਹਾਂ ਕਿ ਜਿਸ ਤਰ੍ਹਾਂ ਸਾਨੂੰ ਅੰਗਰੇਜ਼ਾਂ ਤੋਂ ਆਜ਼ਾਦੀ ਮਿਲੀ ਉਸੇ ਤਰ੍ਹਾਂ ਕਿਤੇ ਸਾਨੂੰ ਗੁਰਵਤ ਤੋਂ ਭ੍ਰਿਸ਼ਟਾਚਾਰੀ ਤੋਂ ਜੋ ਛੇਵਾ ਦਰਿਆ ਇਸ ਵੇਲੇ ਡਰੱਗਸ ਦਾ ਚੱਲ ਰਿਹਾ ਜਾਂ ਫਿਰ ਆਪਾਂ ਕਹਿ ਲਈਏ ਕਿ ਨਸ਼ਿਆਂ ਦਾ ਚੱਲ ਰਿਹਾ ਉਹਨਾਂ ਤੋਂ ਛੁਟਕਾਰਾ ਮਿਲੇ ਤੇ ਉਸ ਤੋਂ ਵੀ ਸਾਨੂੰ ਆਜ਼ਾਦੀ ਮਿਲੇ ਸੋ ਮੇਰੀ ਤਾਂ ਪਰਮਾਤਮਾ પાસે ਇਹੀ ਅਪੀਲ ਹੈ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਆਜ਼ਾਦੀ ਦੀ ਜੰਗ ਦੇ ਵਿੱਚ ਇਸਾ ਲੈਣਾ ਚਾਹੀਦਾ ਹੈ ਤੇ ਨਾਲ ਦੀ ਨਾਲ ਹੀ ਮੈਂ ਮੇਰੇ ਵੱਲੋਂ ਤੇ ਮੇਰੀ ਆਸਜੀਆ ਦੀ ਪੂਰੀ ਟੀਮ ਵੱਲੋਂ ਇਸ ਆਜ਼ਾਦੀ ਦੀਆਂ ਲੱਖ ਲੱਖ ਵਧਾਈਆਂ ਥੈਂਕ ਯੂ ਗੁੱਡ ਆਫਟਰਨੂੰ एवरीवन ਮੈਂ ਡਾਕਟਰ ਪਰਮੇਂਦਰ ਸੂਦ ਐਸਜੀਆਰ ਹਸਪੀਟਲ ਕੋਟ ਸੂਹੀ ਤੋਂ ਅੱਜ ਆਜ਼ਾਦੀ ਦਿਵਸ ਜੋ ਕਿ ਬੜੇ ਹੀ ਧੂਮਟਾਂ ਦੇ ਨਾਲ ਔਰ ਚਾਵਾ ਦੇ ਨਾਲ ਮਨਾਇਆ ਜਾ ਰਿਹਾ ਦੇਸ਼ਾਂ ਪਰਦੇਸਾਂ ਦੇ ਵਿੱਚ ਸਾਨੂੰ 1947 15 ਅਗਸਤ ਤੋਂ ਲੈ ਕੇ ਹੁਣ ਤੱਕ ਜੋ ਅਸੀਂ ਆਜ਼ਾਦੀ ਦਾ ਨਿਗਮ ਮੰਨ ਰਹੇ ਹਾਂ ਇਹ ਸਾਰਾ ਸਹੀਦਾਂ ਦੀ ਬਦੌਲਤ ਸਾਨੂੰ ਸਾਰਿਆਂ ਨੂੰ ਹੀ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਤੇ ਨਾਲ ਦੀ ਨਾਲ ਮੈਂ ਪਰਮਾਤਮਾ પાસે ਮੰਗਦਾ ਹਾਂ ਕਿ ਜਿਸ ਤਰ੍ਹਾਂ ਸਾਨੂੰ ਅੰਗਰੇਜ਼ਾਂ ਤੋਂ ਆਜ਼ਾਦੀ ਮਿਲੀ ਉਸੇ ਤਰ੍ਹਾਂ ਕਿਤੇ ਸਾਨੂੰ ਗੁਰਵਤ ਤੋਂ ਭ੍ਰਿਸ਼ਟਾਚਾਰੀ ਤੋਂ ਜੋ ਛੇਵਾ ਦਰਿਆ ਇਸ ਵੇਲੇ ਡਰੱਗਸ ਦਾ ਚੱਲ ਰਿਹਾ ਜਾਂ ਫਿਰ ਆਪਾਂ ਕਹਿ ਲਈਏ ਕਿ ਨਸ਼ਿਆਂ ਦਾ ਚੱਲ ਰਿਹਾ ਉਹਨਾਂ ਤੋਂ ਛੁਟਕਾਰਾ ਮਿਲੇ ਤੇ ਉਸ ਤੋਂ ਵੀ ਸਾਨੂੰ ਆਜ਼ਾਦੀ ਮਿਲੇ ਸੋ ਮੇਰੀ ਤਾਂ ਪਰਮਾਤਮਾ પાસે ਇਹੀ ਅਪੀਲ ਹੈ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਆਜ਼ਾਦੀ ਦੀ ਜੰਗ ਦੇ ਵਿੱਚ ਇਸਾ ਲੈਣਾ ਚਾਹੀਦਾ ਹੈ ਤੇ ਨਾਲ ਦੀ ਨਾਲ ਹੀ ਮੈਂ ਮੇਰੇ ਵੱਲੋਂ ਤੇ ਮੇਰੀ ਆਚੀ ਜੀ ਆਦੀ ਪੂਰੀ ਟੀਮ ਵੱਲੋਂ ਇਸ ਆਜ਼ਾਦੀ ਦੀਆਂ ਲੱਖ ਲੱਖ ਵਧਾਈਆਂ ਥੈਂਕ ਯੂ